ਜਿਹੜਾ ਲਾਹੌਰ ਹੈ ਉਹ ਲਾਹੌਰ ਲੱਗ ਰਿਹਾ, ਜਿਹੜਾ ਅੰਮ੍ਰਿਤਸਰ ਹੈ ਉਹ ਅੰਮ੍ਰਿਤਸਰ ਲੱਗ ਰਿਹਾ। ਉਹ ਵਿਜ਼ਨ ਸੀਗਾ ਇੱਕ ਸਾਰੀ ਟੀਮ ਦਾ ਕਿ ਅਸੀਂ ਇਦਾਂ ਦੀ ਫਿਲਮ ਬਣਾਉਣੀ ਹੈ ਤੇ ਮੈਨੂੰ ਲੱਗਦਾ ਮੈਂ ਬਹੁਤ ਸੈਟੀਸਫਾਈਡ ਹਾਂ ਕਿ ਮੈਨੂੰ ਲੱਗਦਾ ਕਿ ਮੈਂ ਉਹ ਅਚੀਵ ਕੀਤਾ। ਅਸੀਂ ਬਾਰਡਰ ਤੇ ਹੀ ਸ਼ੂਟ ਕੀਤਾ। ਤੁਸੀਂ ਟ੍ਰੇਲਰ ਦੇ ਵਿੱਚ ਇੱਕ ਸੀਨ ਦੇਖਿਆ ਹੋਊਗਾ ਜਿਹਦੇ ਵਿੱਚ ਉਹ ਕਹਿੰਦਾ ਕਿ ਆਹ ਤਾਰਾਂ ਸਾਨੂੰ ਟੱਪਣ ਦੇਣਗੇ, ਉਹ ਐਕਚੁਅਲ ਪਿੱਛੇ ਤਾਰਾਂ ਨੇ ਤੇ ਪਿੱਛੇ ਐਕਚੁਅਲ ਰੀਅਲ ਚ ਲਾਹੌਰ ਦਿਖ ਰਿਹਾ।
ਸੋ ਮੇਰੇ ਨਾਲ ਹੈ Director Janjot Singh. ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਜੀ, ਰੋਜ਼ਾਨਾ ਸਪੋਕਸਮੈਨ ਦੇਖ ਰਹੇ ਸਾਰੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ਼੍ਰੀ
ਅ, ਸਾਨੂੰ ਇਹ ਤਾਂ ਪਤਾ ਲੱਗ ਗਿਆ ਸੀ ਜਦੋਂ ਪੋਸਟਰ ਆਇਆ ਕਿ ਪੀਰੀਅਡ ਫਿਲਮ ਹੋਏਗੀ, ਪਰ ਸਾਨੂੰ ਇਹ ਨਹੀਂ ਪਤਾ ਸੀਗਾ ਕਿ ਫਿਲਮ ਦੇ ਵਿੱਚ ਸੰਤਾਲੀ ਦੀ ਗੱਲ ਵੀ ਹੋਏਗੀ, ਲਹਿੰਦੇ ਤੇ ਚੜ੍ਹਦੇ ਪੰਜਾਬ ਦੀ ਗੱਲ ਵੀ ਹੋਏਗੀ। ਤਾਂ ਬਹੁਤ ਕੁਝ ਅੱਜ ਜਿਹੜਾ ਇਹ ਟ੍ਰੇਲਰ ਦੇ ਨਾਲ ਰਿਵੀਲ ਹੋਇਆ ਹੈ। ਤਾਂ ਇੱਕ ਚੀਜ਼ ਜਿਹੜੀ ਮੈਂ ਪੁੱਛਣੀ ਚਾਹਾਂਗੀ ਉਹ ਇਹ ਹੈ ਕਿ ਜਦੋਂ ਡਾਇਰੈਕਟਰ ਦੇ ਹੱਥ ਵਿੱਚ ਹਰ ਇੱਕ ਕਮਾਂਡ ਹੁੰਦੀ ਹੈ, ਉਹਦੇ ਅਕੋਰਡਿੰਗਲੀ ਹੀ ਰਾਈਟਰ ਕੰਮ ਕਰਦਾ ਹੈ, ਉਹਦੇ ਅਕੋਰਡਿੰਗਲੀ ਹੀ ਜਦੋਂ ਐਕਟਰ ਕੰਮ ਕਰਦੇ ਨੇ ਤੇ ਪ੍ਰੋਡਿਊਸਰ ਵੱਲੋਂ ਵੀ ਜਦੋਂ ਖੁੱਲ੍ਹਾ ਖੁੱਲ੍ਹ ਹੋਵੇ, ਤਾਂ ਉਹ ਕਿੰਨਾ ਕੁ ਈਜ਼ੀ ਹੋ ਜਾਂਦਾ ਡਾਇਰੈਕਟਰ ਨੂੰ ਆਪਣੀ ਕ੍ਰੀਏਸ਼ਨ, ਆਪਣੇ ਵਿਜ਼ਨ ਨੂੰ ਦਿਖਾਉਣਾ?
ਅਕਾਲ। ਸਭ ਤੋਂ ਪਹਿਲੇ ਕਿ ਜੇ ਤੁਸੀਂ ਜਿੱਦਾਂ ਮੈਂ ਪ- ਅ, ਪਹਿਲਾਂ ਵੀ ਕਿਹਾ ਕਿ ਜਦੋਂ ਡਾਇਰੈਕਟਰ ਨੂੰ ਇਹ ਗੱਲ ਫਸਟ ਡੇ ਜਦੋਂ ਮਹੂਰਤ ਹੁੰਦਾ ਤੇ ਉਦੋਂ ਇਹ ਸੁਣਨ ਨੂੰ ਮਿਲ ਜਾਂਦਾ ਨਾ ਕਿ ਭਾਜੀ ਆਪਾਂ ਅ, ਜਲਦੀ ਨਹੀਂ ਖਤਮ ਕਰਨੀ, ਆਪਾਂ ਫਿਲਮ ਬਣਾਉਣੀ ਆ। ਸੋ ਡਾਇਰੈਕਟਰ ਨੂੰ ਉਦੋਂ ਹੀ ਹੌਸਲਾ ਹੋ ਜਾਂਦਾ ਕਿ ਇਹਦਾ ਇਹਦਾ ਮਤਲਬ ਇਹ ਨਹੀਂ ਹੈ ਕਿ ਅਸੀਂ ਡੇਜ਼ ਵੇਸਟ ਕਰਨੇ ਆ, ਇਹਦਾ ਮਤਲਬ ਇਹ ਆ ਕਿ ਅਸੀਂ ਜੋ ਜਿੰਨੀ ਮਿਹਨਤ ਅਸੀਂ ਪ੍ਰੀ ਪ੍ਰੋਡਕਸ਼ਨ 'ਚ ਕੀਤੀ ਹੈ ਓਨਾ ਹੀ ਸੋਹਣੀ ਫਿਲਮ ਬਣਾਉਣੀ ਆ। ਸੋ ਸੋਹਣੀ ਫਿਲਮ ਬਣਾਉਣ ਪਿੱਛੇ ਟਾਈਮ ਲੱਗਦਾ, ਉਹ ਡਾਇ ਸਿਰਫ ਡਾਇਰੈਕਟਰ ਦੀ ਕਮਾਂਡ ਨਹੀਂ ਹੁੰਦੀ, ਅ, ਸਾਰੀ ਟੀਮ ਦੀ ਮਤਲਬ ਉਨੀ ਮਿਹਨਤ ਹੁੰਦੀ ਹੈ, ਉਨੀ ਕਾਲਸ ਹੁੰਦੀਆਂ ਨੇ। ਮੰਨ ਲਓ ਜੇ ਮੈਨੂੰ ਟੇਕ ਨਹੀਂ ਪਸੰਦ ਆ, ਮੈਨੂੰ ਪਸੰਦ ਆ ਗਿਆ, ਡੀਓਪੀ ਨੂੰ ਨਹੀਂ ਪਸੰਦ ਆਇਆ, ਇਹ ਚੱਲਦਾ, ਇਹ ਟੀਮ ਟੀਮ ਬਣਾਉਂਦੀ ਆ ਫਿਲਮ। ਸਾਡੀ ਟੀਮ 'ਚ ਸਾਰੇ ਥੰਮ ਨੇ ਮਤਲਬ ਪੰਜਾਬ ਇੰਡਸਟਰੀ ਦੇ। ਅ, ਰਵੀ ਸਰ ਡੀਓਪੀ, ਸਭ ਤੋਂ ਵੱਧ ਪੰਜਾਬੀ ਫਿਲਮਾਂ ਉਹਨਾਂ ਨੇ ਕੀਤੀਆਂ ਨੇ, ਅ, ਰਵੀ ਸਰ ਨੇ। ਵਿਜੇ ਸਰ ਜਿਨ੍ਹਾਂ ਨੇ ਪ੍ਰੋਡਕਸ਼ਨ ਡਿਜ਼ਾਈਨ ਕੀਤਾ, ਤੁਸੀਂ ਪੂਰਾ ਦੇਖ ਰਹੇ ਹੋਗੇ ਜਿਹੜਾ ਲਾਹੌਰ ਹੈ ਉਹ ਲਾਹੌਰ ਲੱਗ ਰਿਹਾ, ਜਿਹੜਾ ਅੰਮ੍ਰਿਤਸਰ ਹੈ ਉਹ ਅੰਮ੍ਰਿਤਸਰ ਲੱਗ ਰਿਹਾ। ਮਤਲਬ ਉਹ ਵਿਜ਼ਨ ਸੀਗਾ ਇੱਕ ਸਾਰੀ ਟੀਮ ਦਾ ਕਿ ਅਸੀਂ ਇਦਾਂ ਦੀ ਫਿਲਮ ਬਣਾਉਣੀ ਹੈ ਤੇ ਮੈਨੂੰ ਲੱਗਦਾ ਮੈਂ ਬਹੁਤ ਸੈਟੀਸਫਾਈਡ ਹਾਂ ਕਿ ਮੈਨੂੰ ਲੱਗਦਾ ਕਿ ਮੈਂ ਉਹ ਅਚੀਵ ਕੀਤਾ।
ਅੱਛਾ, ਇੱਕ ਚੀਜ਼ ਇਹ ਪੁੱਛਣਾ ਚਾਹਾਂਗੀ ਕਿ ਅ, ਅੰਮ੍ਰਿਤਸਰ ਦੇ ਕਿਹੜੇ-ਕਿਹੜੇ ਕੋਨਿਆਂ ਦੇ ਵਿੱਚ ਜਿਹੜਾ ਇਹ ਸ਼ੂਟ ਕੀਤਾ ਗਿਆ? ਕਿਉਂਕਿ ਇੱਕ ਚੀਜ਼ ਜਿਹੜੀ ਮੈਂ ਪਛਾਣੀ ਆ ਉਹ ਹੈਗੀ ਹੈ ਪੁੱਲ ਕੰਜਰੀ, <laughs> ਕਿਉਂਕਿ ਮੈਂ ਵੀ ਅੰਮ੍ਰਿਤਸਰ ਤੋਂ ਆ, ਤਾਂ ਬਹੁਤ ਸਾਰੀਆਂ ਇਦਾਂ ਦੀਆਂ ਚੀਜ਼ਾਂ ਜਿਹੜੀਆਂ ਮੈਨੂੰ ਐਂ ਲੱਗਾ ਕਿ ਮੈਂ ਵੇਖੀਆਂ ਹੋਈਆਂ ਤੇ ਇਹ ਉਹ ਜਗ੍ਹਾ ਦਾ ਸ਼ੂਟ ਹੋਏਗਾ।
ਓਕੇ, ਇਹ ਨਾ ਅ, ਪੁਲ ਕੰਜਰੀ, ਹਾਂਜੀ ਡੈਫੀਨਿਟਲੀ ਪੁਲ ਕੰਜਰੀ ਸ਼ੂਟ ਕੀਤਾ। ਅਸੀਂ ਬਾਰਡਰ ਤੇ ਹੀ ਸ਼ੂਟ ਕੀਤਾ। ਤੁਸੀਂ ਟ੍ਰੇਲਰ ਦੇ ਵਿੱਚ ਇੱਕ ਸੀਨ ਦੇਖਿਆ ਹੋਊਗਾ ਜਿਹਦੇ ਵਿੱਚ ਉਹ ਕਹਿੰਦਾ ਕਿ ਆਹ ਤਾਰਾਂ ਸਾਨੂੰ ਟੱਪਣ ਦੇਣਗੇ, ਉਹ ਐਕਚੁਅਲ ਪਿੱਛੇ ਤਾਰਾਂ ਨੇ ਤੇ ਪਿੱਛੇ ਐਕਚੁਅਲ ਰੀਅਲ ਚ ਲਾਹੌਰ ਦਿਖ ਰਿਹਾ ਤੇ ਅਸੀਂ ਉਹ ਬਿਲਕੁਲ ਬਾਰਡਰ ਤੇ ਹੀ ਸ਼ੂਟ ਕੀਤਾ।
ਹਾਂ ਜੀ। ਹੂੰ।
ਤੇ ਸ਼ੂਟ ਵੀ ਉਦੋਂ ਕੀਤਾ ਜਦੋਂ ਵਾਰ, ਮਤਲਬ ਵਾਰ ਦੇ ਪੂਰੇ ਬਦਾ ਉਹਨਾਂ ਦਿਨਾਂ ਦੇ ਵਿੱਚ, ਮਤਲਬ ਜੂਨ ਦੇ ਵਿੱਚ, ਤੇ ਜੂਨ ਦੇ ਵਿੱਚ ਵਾਰ ਪੂਰੀ ਮਤਲਬ ਉੱਦਾਂ ਸੀਗੇ ਕਿ ਮਤਲਬ ਆਰਮੀ ਲੱਗੀ ਹੋਈ ਸੀ ਉੱਥੇ ਦੋਨੋਂ ਪਾਸੇ।
ਅੱਛਾ, ਉਹ ਦਿਨਾਂ ਦੇ ਵਿੱਚ। ਹੂੰ। ਹਾਂਜੀ।
ਇੱਦਾਂ ਅਸੀਂ ਪਰਮਿਸ਼ਨਸ ਲੈ ਕੇ ਕਿ ਉਹ ਕਿਉਂਕਿ ਮੈਂਟਲੀ ਅਸੀਂ ਦੋ ਸਾਲ ਪਹਿਲੇ ਉਹ ਲੋਕੇਸ਼ਨ ਸੋਚ ਲਈਆਂ ਸੀ ਕਿ ਅਸੀਂ ਜੇ ਆਹ ਸ਼ੂਟ ਕਰਾਂਗੇ ਤੇ ਉਹ ਨਾ, ਕਿਉਂਕਿ ਉੱਥੇ ਮੈਂ ਪੰਜਾਬ ਉੱਨੀ ਸੌ ਚੁਰਾਸੀ ਅਸੀਂ ਸ਼ੂਟ ਕੀਤੀ ਸੀ, ਹੋਰ ਕਾਫੀ ਫਿਲਮਾਂ ਅਸੀਂ ਉੱਥੇ ਸ਼ੂਟ ਕੀਤੀਆਂ ਨੇ, ਨਾਰਲੀ ਹੋ ਗਿਆ, ਖਾਲੜਾ ਹੋ ਗਿਆ।
ਹਾਂਜੀ ਹਾਂਜੀ।
ਸੋ ਮੈਨੂੰ ਬਹੁਤ ਵਧੀਆ ਲੋਕੇਸ਼ਨਸ ਲੱਗਦੀਆਂ ਨੇ। ਉਹ ਹਜੇ ਵੀ ਉਹ ਪਿੰਡ ਉੱਦਾਂ ਦੇ ਹੀ ਨੇ ਜਿੱਦਾਂ ਦੇ ਅਸੀਂ ਦੋ ਹਜ਼ਾਰ ਬਾਰਾਂ ਕਿ ਤੇਰਾਂ ਚ ਅਸੀਂ ਪੰਜਾਬ ਉੱਨੀ ਸੌ ਚੁਰਾਸੀ ਸ਼ੂਟ ਕੀਤੀ ਸੀ, ਅੱਜ ਵੀ ਉੱਦਾਂ ਹੀ ਨੇ ਪਿੰਡ।
ਹਾਂਜੀ, ਮਤਲਬ ਮੈਨੂੰ ਐਂ ਲੱਗਦਾ ਕਿ ਅੰਮ੍ਰਿਤਸਰ ਦੇ ਬਹੁਤ ਸਾਰੇ ਘਰ ਪੁਰਾਣੇ ਜਿਹੜੇ ਉੱਦਾਂ ਦੇ ਹੀ ਨੇ, ਹੈ ਨਾ?
ਤੇ
ਮੈਨੂੰ ਨਹੀਂ ਪਤਾ ਕਿ ਲੋਕਾਂ ਨੇ ਉਹਨਾਂ ਨੂੰ ਰੈਨੋਵੇਟ ਵੀ ਨਹੀਂ ਕੀਤਾ, ਉਹਨਾਂ ਨੂੰ ਹੀ ਬਰਕਰਾਰ ਰੱਖਿਆ ਹੋਇਆ।
ਹਾਂਜੀ, ਤੇ ਵਧੀਆ ਗੱਲ ਆ।
ਇੱਕ ਅਲੱਗ ਹੀ ਅਟੈਚਮੈਂਟ ਆ ਲੋਕਾਂ ਦੀ।
ਹਾਂਜੀ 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 ਇਹ ਵਧੀਆ ਗੱਲ ਆ ਕਿ ਉਹਨਾਂ ਨੂੰ ਰੈਨੋਵੇਟ ਰੈਨੋਵੇਟ ਨਹੀਂ ਕੀਤਾ, ਉਹਨਾਂ ਨੇ ਸ਼ਹਿਰ ਦੇ ਵਿੱਚ ਕੋਠੀਆਂ ਬਣਾ ਲਈਆਂ, ਮਤਲਬ ਪਿੰਡ ਵਾਲੇ ਘਰ ਨੂੰ ਉਸੇ ਤਰ੍ਹਾਂ ਰਹਿਣ ਦਿੱਤਾ।
ਹਾਂਜੀ।
ਹੁਣ ਸਾਡਾ ਵੀ ਜੀਅ ਕਰਦਾ ਪਿੰਡ ਜਾਈਏ, ਉਸੇ ਤਰ੍ਹਾਂ ਘਰ ਹੋਵੇ, ਉਹੀ ਖੁਸ਼ਬੂ ਆਵੇ, ਉਹੀ ਦਰਖਤ ਹੋਵੇ, ਉਹੀ ਦਰਖਤ ਦੇ ਥੱਲੇ ਬਹਿ ਕੇ ਅਸੀਂ ਰੋਟੀ ਖਾਈਏ। ਸੋ ਉਹ ਚੀਜ਼ਾਂ ਹੁਣ ਉੱਥੇ ਰਹਿ ਗਈਆਂ।
ਅੱਛਾ, ਫਿਲਮ ਦੇ ਵਿੱਚ ਨਾ ਜਿੱਦਾਂ ਤਨੂ ਦੇ ਕਰੈਕਟਰ ਦੀ ਮੈਂ ਗੱਲ ਕਰਨਾ ਹੈ, ਤਨੂ ਨੂੰ ਜਿੰਨੀ ਵਾਰੀ ਵੀ ਅਸੀਂ ਸਕਰੀਨ ਤੇ ਵੇਖਿਆ ਨਾ ਤਾਂ ਬੜਾ ਲਾਊਡ ਵੇਖਿਆ, ਐਨਰਜੈਟਿਕ ਵੇਖਿਆ, ਤਾਂ ਟ੍ਰੇਲਰ ਦੇ ਵਿੱਚ ਇੱਕ ਵੀ ਡਾਇਲੋਗ ਨਹੀਂ, ਬੜੀ ਸ਼ਾਂਤ, ਬੜੀ ਪਿਆਰੀ ਜਿਹੀ ਕੁੜੀ। ਤਾਂ ਮਤਲਬ ਜਦੋਂ ਤੁਸੀਂ ਉਹਨਾਂ ਨੂੰ ਕਿਰਦਾਰ ਸੁਣਾਇਆ ਸੀ ਤਾਂ ਤਨੂ ਦੇ ਰਿਐਕਸ਼ਨ ਕੀ ਸੀਗੇ, ਐਂਡ ਫਿਰ ਕਿਹੜੇ ਕਿਹੜੀ ਚੀਜ਼ ਜਿਹੜੀ ਤੁਸੀਂ ਤਨੂ ਨੂੰ ਕਿਹਾ ਕਿ ਆਹ ਚੀਜ਼ਾਂ ਜਿਹੜੀਆਂ ਇਹ ਇਹ ਐਡ ਔਨ ਕਰਨੀਆਂ ਆਪਣੇ ਕਿਰਦਾਰ ਵਿੱਚ?
ਤਨੂ ਨੂੰ ਜਦੋਂ ਸਭ ਤੋਂ ਪਹਿਲੀ ਵਾਰੀ ਅਸੀਂ ਫਿਲਮ ਸੁਣਾਈ ਨਾ, ਉਦੋਂ ਤਨੂ ਨੇ ਮੈਨੂੰ ਇੱਕੋ ਗੱਲ ਕਹੀ ਕਿ I would love to do this character, ਕਿਉਂਕਿ ਮੈਂ ਪਾਕਿਸਤਾਨੀ ਕੈਰੈਕਟਰ ਮਾਈਂਡ 'ਚ ਮੈਂਟਲੀ ਮੈਨੀਫੈਸਟ ਕੀਤਾ ਹੋਇਆ ਕਿ ਮੈਂ ਇੱਦਾਂ ਦਾ ਕੋਈ ਕਿਰਦਾਰ ਕਰੂੰਗੀ ਜ਼ਿੰਦਗੀ 'ਚ। ਤੇ ਮੈਂ ਸਭ ਤੋਂ ਪਹਿਲੇ ਮੈਂ ਇਹੀ ਦੱਸਿਆ। ਉਹ ਕਹਿੰਦੀ ਤੁਸੀਂ ਸਕ੍ਰਿਪਟ ਮੈਨੂੰ ਭਾਵੇਂ ਜਦੋਂ ਵੀ ਟਾਈਮ ਹੈ ਤੁਸੀਂ ਉਦੋਂ ਸੁਣਾ ਦਿਓ, ਬਟ ਮੈਂ ਫਿਲਮ ਕਰ ਰਹੀ ਹਾਂ। ਡੈਫੀਨੇਟਲੀ ਫਿਰ ਜਦੋਂ ਉਹਨਾਂ ਨੇ ਕੈਰੈਕਟਰ ਸੁਣਿਆ, ਉਹ ਕੈਰੈਕਟਰ ਹੈ ਹੀ ਇੰਨਾ ਪਿਆਰਾ, ਡੈਫੀਨੇਟਲੀ ਤੁਹਾਨੂੰ ਤਨੂ ਨਾਲ ਪਿਆਰ ਹੋਏਗਾ, ਡੈਫੀਨੇਟਲੀ ਇੱਕ ਸੌ ਦਸ ਪਰਸੈਂਟ।
ਤਾਂ ਇੱਕ ਚੀਜ਼ ਹੋਰ ਪੁੱਛਣਾ ਚਾਹਾਂਗੀ, ਤਨੂ ਪਹਿਲੀ ਚੋਇਸ ਸੀਗੀ ਇਸ ਕਿਰਦਾਰ ਲਈ?
ਇੱਦਾਂ ਕਦੇ ਨਹੀਂ ਹੁੰਦਾ ਕਿ ਕੋਈ ਵੀ ਐਕਟਰ ਜਾਂ ਐਕਟਰੈਸ ਪਹਿਲੀ ਚੋਇਸ ਹੋਵੇ। ਸਾਡੇ ਕੋਲ ਮਤਲਬ ਅਸੀਂ ਚਾਰ ਪੰਜ ਤਾਂ ਸ਼ਾਰਟ ਲਿਸਟ ਕੀਤੇ ਹੀ ਹੁੰਦੇ ਆ, ਬਟ ਉਹਨਾਂ ਦੇ ਵਿੱਚੋਂ ਅਸੀਂ ਸਾਰਿਆਂ ਦੀ ਕਾਲਸ ਲੈ ਕੇ ਫਿਰ ਅਸੀਂ, ਕਿਉਂਕਿ ਜਿੱਦਾਂ ਮੈਂ ਪਹਿਲੇ ਅੰਦਰ ਵੀ ਕਿਹਾ, ਫਰੈਸ਼ਨੈਸ ਚਾਹੀਦੀ ਸੀ ਫਿਲਮ ਨੂੰ।
ਹਾਂਜੀ।
ਮੈਂ ਚਾਹੁੰਦਾ ਸੀ ਜੇ ਨਿਰਵੈਰ ਆ ਰਿਹਾ ਤੇ ਉਹ ਫਿਲਮ ਫਰੈਸ਼ ਲੱਗੇ, ਮਤਲਬ ਔਰ ਸ਼ਾਇਦ ਲੱਗ ਵੀ ਰਹੀ ਆ ਉਹ ਤਨੂ ਦੇ ਕਰੈਕਟਰ ਨੂੰ ਲੈ ਕੇ ਕਹਿ ਲਓ ਜਾਂ ਹੋਰ ਕੈਰੈਕਟਰ ਜਿੱਦਾਂ ਨਵ ਲੈਲ ਵੀਰਾ, ਉਹ ਪਹਿਲੀ ਵਾਰੀ ਫਿਲਮ 'ਚ ਆ ਰਿਹਾ, ਸੋ ਫਿਲਮ ਬੜੀ ਫਰੈਸ਼ ਲੱਗ ਰਹੀ ਆ, ਉਸ ਕਰਕੇ ਤਨੂ ਸਾਡੀ ਪਹਿਲੀ ਚੋਇਸ ਬਣੀ।
ਹਾਂਜੀ। ਸੋ ਤੁਹਾਡੇ ਤੋਂ ਇਜਾਜ਼ਤ ਲੈਣਾ ਚਾਹਾਂਗੀ ਤੇ ਜਾਣ ਤੋਂ ਪਹਿਲਾਂ ਦਰਸ਼ਕਾਂ ਨੂੰ ਕੁਝ ਕਹਿਣਾ ਚਾਹੋ ਫਿਲਮ ਰਿਲੇਟਡ?
ਦਰਸ਼ਕਾਂ ਨੂੰ ਇਹੀ ਕਹਿਣਾ ਚਾਹਾਂਗੇ ਜੀ, ਤੁਸੀਂ ਮੇਰੀ ਸਾਰੀਆਂ ਫਿਲਮਾਂ ਨੂੰ ਬਹੁਤ ਪਿਆਰ ਦਿੱਤਾ, ਸਾਰੀਆਂ ਨੂੰ ਹੀ, ਤੇ ਆਹ ਫਿਲਮ ਵੀ ਮੈਂ ਬਹੁਤ ਦਿਲੋਂ ਬਣਾਈ ਆ, ਬੜੀ ਮਿਹਨਤ ਕਰਕੇ ਬਣਾਈ ਆ, ਸਾਰੇ ਹੀ ਸਾਰੇ ਨੇ ਬਣਾਈ ਆ। ਸੋ ਦਸ ਅਕਤੂਬਰ ਨੂੰ ਰਿਲੀਜ਼ ਆ, ਇੱਕ ਵਾਰੀ ਜ਼ਰੂਰ ਥੀਏਟਰ ਦੇ ਵਿੱਚ ਜਾ ਕੇ ਦੇਖਿਓ। ਮੇਰਾ ਵਾਅਦਾ ਆ, ਮੇਰੀ ਟੀਮ ਦਾ ਵਾਅਦਾ, ਇਹ ਫਿਲਮ ਤੁਹਾਨੂੰ ਨਿਰਾਸ਼ ਨਹੀਂ ਕਰੂਗੀ।
Thank you so much sir, ਤੇ ਤੁਹਾਡੇ ਤੋਂ ਵੀ ਇਜਾਜ਼ਤ ਲੈਂਦੇ ਆ। ਦਸ ਅਕਤੂਬਰ ਨੂੰ ਫਿਲਮ ਆ ਰਹੀ ਹੈ Soohe Ve Cheere Waleya.